ਤੁਸੀਂ ਦੇਖ ਰਹੇ ਹੋ Sehaj News ਚੈਨਲ। ਨਵੀਆਂ ਅਤੇ ਤਾਜ਼ਾ ਖਬਰਾਂ ਲਈ ਸਬਸਕ੍ਰਾਈਬ ਕਰੋ, ਲਾਈਵ ਕਵਰੇਜ ਲਈ ਸੰਪਰਕ ਕਰੋ।
ਨਗਰ ਕੌਂਸਲ ਗੁਰਾਇਆ ਦੀਆਂ ਚੋਣਾਂ ਜੋ ਇੱਕੀ ਦਸੰਬਰ ਨੂੰ ਆ ਰਹੀਆਂ ਹਨ, ਵੱਖ-ਵੱਖ ਪਾਰਟੀਆਂ ਵੱਲੋਂ ਚੋਣ ਪ੍ਰਚਾਰ ਤੇਜ਼ ਕਰ ਦਿੱਤਾ ਗਿਆ, ਜਿਸ ਦੇ ਤਹਿਤ ਗੁਰਾਇਆ ਦੇ ਵਾਰਡ ਨੰਬਰ ਗਿਆਰਾਂ ਦੇ ਉਮੀਦਵਾਰ ਬਲਵਿੰਦਰ ਕੌਰ ਵੱਲੋਂ ਆਪਣਾ ਚੋਣ ਦਫ਼ਤਰ ਖੋਲ੍ਹਿਆ ਗਿਆ, ਜਿਸ ਦਾ ਉਦਘਾਟਨ ਪ੍ਰਿੰਸੀਪਲ ਪ੍ਰੇਮ ਕੁਮਾਰ, ਇੰਚਾਰਜ ਹਲਕਾ ਵਿਧਾਨ ਸਭਾ ਵੱਲੋਂ ਰਿਬਨ ਕੱਟ ਕੇ ਕੀਤਾ ਗਿਆ। ਇਸ ਮੌਕੇ ਪ੍ਰਿੰਸੀਪਲ ਨੇ ਬੋਲਦਿਆਂ ਕਿਹਾ ਕਿ ਸ਼ਹਿਰ ਤੇ ਕੀਤੀ ਹੋਈ ਵਿਕਾਸ ਕੰਮਾਂ ਨੂੰ ਦੇਖਦੇ ਹੋਏ ਜੈ ਵਾਸੀ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਵੱਡੀ ਲੀਡ ਨਾਲ ਜਿਤਾਉਣਗੇ। ਇਸ ਮੌਕੇ ਰੋਸ਼ਨ ਲਾਲ, ਚੇਅਰਮੈਨ ਮਾਰਕੀਟ ਕਮੇਟੀ ਫਿਲੌਰ, ਮਨਦੀਪ ਰਾਏ, ਜ਼ਿਲ੍ਹਾ ਜੁਆਇੰਟ ਸੈਕਟਰੀ ਜਵਾਨੀ ਮਹੰਤ, ਜਸਪਾਲ ਜੱਸੀ, ਸੁਰਜੀਤ ਕੌਰ ਨੀਲਮ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਆਮ ਪਾਰਟੀ ਦੇ ਆਗੂ ਅਤੇ ਵਰਕਰ ਹਾਜ਼ਰ ਸਨ।
ਜੈ ਗੁਰਦੇਵ, ਧੰਨ ਗੁਰਦੇਵ। ਮੈਂ ਗਿਆਰਾਂ ਨੰਬਰ ਵਾਰਡ ਤੋਂ ਖੜੀ ਹਾਂ ਝਾੜੂ ਦੇ ਨਿਸ਼ਾਨ ਤੇ, ਤੇ ਮੈਨੂੰ ਇੱਕੀ ਦਸੰਬਰ ਨੂੰ ਵੋਟਾਂ ਪਾ ਕੇ
ਭਾਰੀ ਬਹੁਮਤ ਨਾਲ
ਭਾਰੀ ਬਹੁਮਤ ਨਾਲ ਸਹਿਯੋਗ ਦਿਓ ਪੂਰਾ ਆਪਣਾ, ਤੇ ਤੇ ਇਹ ਤੇ ਮੋਹਰ ਲਗਾ ਕੇ ਸਾਰੇ ਆਪਣਾ ਸਹਿਯੋਗ ਦਿਓ ਔਰ ਜਿਤਾਇਓ।
ਧੰਨਵਾਦ।
ਧੰਨਵਾਦ।
ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਅੱਜ ਵਾਰਡ ਨੰਬਰ ਗਿਆਰਾਂ ਵਿੱਚ ਆਮ ਆਦਮੀ ਪਾਰਟੀ ਵੱਲੋਂ ਜੋ ਨਗਰ ਕੌਂਸਲ ਦੀਆਂ ਚੋਣਾਂ ਜੋ ਇੱਕੀ ਦਸੰਬਰ ਨੂੰ ਹੋਣ ਜਾ ਰਹੀ ਆ, ਉਸ ਦੇ ਸੰਬੰਧ ਵਿੱਚ ਅੱਜ ਵਾਰਡ ਨੰਬਰ ਗਿਆਰਾਂ ਦੇ ਵਿੱਚ ਜਿਹੜਾ ਮੇਰੇ ਧਰਮ ਪਤਨੀ ਸ਼੍ਰੀਮਤੀ ਬਲਵਿੰਦਰ ਕੌਰ ਹੀਰ ਜੀ ਉਹਨਾਂ ਵੱਲੋਂ ਜਿਹੜਾ ਦਫ਼ਤਰ ਦਾ ਅੱਜ ਉਹ ਅ, ਆਗਾਜ਼ ਕੀਤਾ ਗਿਆ, ਉਦਘਾਟਨ ਕੀਤਾ ਗਿਆ, ਉਸ ਦੀ ਅੱਜ ਸ਼ੁਰੂਆਤ ਹੋਈ ਆ। ਔਰ ਉਸ ਦਾ ਜਿਸ ਦਾ ਅੱਜ ਦਫ਼ਤਰ ਦਾ ਉਦਘਾਟਨ ਸਾਡੇ ਬਹੁਤ ਹੀ ਸਤਿਕਾਰਯੋਗ ਮਾਨਯੋਗ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ, ਹਲਕਾ ਇੰਚਾਰਜ ਆਮ ਆਦਮੀ ਪਾਰਟੀ ਫਿਲੌਰ, ਉਹਨਾਂ ਦੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਸ਼ਿਵਾਨੀ ਮਹੰਤ ਜੀ ਉਹਨਾਂ ਵੱਲੋਂ ਸਾਂਝੇ ਤੌਰ ਤੇ ਜਿਹੜਾ ਹੈਗਾ ਅੱਜ ਦੇ ਇਸ ਦਫ਼ਤਰ ਦਾ ਜਿਹੜਾ ਉਦਘਾਟਨ ਕੀਤਾ, ਜਿੱਥੇ ਮੈਂ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦਾ। ਉੱਥੇ ਹੀ ਮੈਂ ਖਾਸ ਤੌਰ ਤੇ ਵਾਰਡ ਨੰਬਰ ਗਿਆਰਾਂ ਦੇ ਵੋਟਰਾਂ ਦਾ, ਸਪੋਰਟਰਾਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਇਸ ਵਾਰ ਜਿਹੜਾ ਇੱਕੀ ਤਰੀਕ ਨੂੰ ਚੋਣਾਂ ਹੋਣੀਆਂ ਤੇ ਕੈਂਡੀਡੇਟ ਬਲਵਿੰਦਰ ਕੌਰ ਹੀਰ, ਜਿਨ੍ਹਾਂ ਦਾ ਚੋਣ ਨਿਸ਼ਾਨ ਝਾੜੂ ਆ, ਆਮ ਆਦਮੀ ਪਾਰਟੀ ਦੇ ਨਿਸ਼ਾਨ ਤੇ ਜਿਹੜੇ ਅਸੀਂ ਇਲੈਕਸ਼ਨ ਲੜ ਰਹੇ ਆ, ਮੈਂ ਵਾਰਡ ਵਾਸੀਆਂ ਨੂੰ ਔਰ ਖਾਸ ਤੌਰ ਤੇ ਸਮੁੱਚੇ ਗੁਰਾਇਆ ਨਿਵਾਸੀਆਂ ਨੂੰ ਅਪੀਲ ਕਰਦੇ ਆ, ਦਿਲੋਂ ਬੇਨਤੀ ਕਰਦੇ ਆ ਕਿ ਸਾਡਾ ਜਿਹੜਾ ਹੈਗਾ ਸਹਿਯੋਗ ਜ਼ਰੂਰ ਕਰੋ, ਤੁਸੀਂ ਸਾਨੂੰ ਇੱਕ ਵਾਰੀ ਮੌਕਾ ਜ਼ਰੂਰ ਦਿਓ। ਔਰ ਅਸੀਂ ਸਾਰੇ ਵਾਰਡ ਨਿਵਾਸੀਆਂ ਨੂੰ ਔਰ ਗੁਰਾਇਆ ਨਿਵਾਸੀਆਂ ਨੂੰ ਇਹ ਵਿਸ਼ਵਾਸ ਦਿਵਾਉਂਦੇ ਆ ਕਿ ਜਿਹੜਾ ਇਹ ਤੁਸੀਂ ਮਾਨ ਸਨਮਾਨ ਸਾਨੂੰ ਬਖਸ਼ੋਗੇ, ਇਹ ਸਮੁੱਚੇ ਵਾਰਡ ਦਾ ਔਰ ਸਮੁੱਚੇ ਗੁਰਾਇਆਂ ਦਾ ਮਾਣ ਵਧਾਵਾਂਗੇ। ਔਰ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ, ਅਗਰ ਸਾਨੂੰ ਇਸ ਵਾਰਡ ਦੇ ਸੰਗਤ ਸਾਨੂੰ ਮੌਕਾ ਦਿੰਦੀ ਆ ਤੇ ਐਮਸੀ ਘਰ ਘਰ ਐਮਸੀ ਬਣੇਗਾ ਜੀ। ਅਸੀਂ ਐਮਸੀ ਨਹੀਂ, ਘਰ ਘਰ ਐਮਸੀ ਹੋਵੇਗਾ। ਇਹ ਚੀਜ਼ ਦਾ ਮੈਂ ਵਿਸ਼ਵਾਸ ਦਿਵਾਉਂਦਾ ਸਮੁੱਚੇ ਵਾਰਡ ਵਾਸੀਆਂ ਨੂੰ ਕਿ ਆਓ ਇੱਕੀ ਤਰੀਕ ਨੂੰ ਚੋਣ ਨਿਸ਼ਾਨ ਝਾੜੂ ਦਾ ਬਟਨ ਦਬਾ ਕੇ ਬ- ਭਾਰੀ ਬਹੁਮਤ ਦੇ ਨਾਲ ਸਾਨੂੰ ਜਿਹੜਾ ਆਪਣਾ ਆਸ਼ੀਰਵਾਦ ਦਿਓ ਔਰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਵਾਰਡ ਦੀ ਸੇਵਾ ਕਰ ਸਕੀਏ ਔਰ ਵਾਰਡ ਦੇ ਰਹਿੰਦੇ ਅਧੂਰੇ ਕੰਮ ਜਿਹੜੇ ਆ ਉਹ ਪੂਰੇ ਕਰ ਸਕੀਏ। ਸਾਨੂੰ ਵਿਸ਼ਵਾਸ ਆ ਕਿ ਵਾਰਡ ਵਾਸੀ ਔਰ ਗਾ- ਗੁਰਾਇਆ ਵਾਸੀ ਸਾਨੂੰ ਆਪਣਾ ਵੋਟਾਂ ਦੇ ਨਾਲ ਪਿਆਰ ਔਰ ਸਾਡਾ ਜਿਹੜਾ ਸਨਮਾਨ ਆ ਉਹ ਸਾਨੂੰ ਦੇਣਗੇ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ ਸਮੁੱਚੇ ਵਾਰਡ ਵਾਸੀਆਂ ਦਾ, ਜਿਨ੍ਹਾਂ ਨੇ ਇਸ ਅੱਜ ਦੇ ਦਫ਼ਤਰ ਦੇ ਵਿੱਚ ਆ ਕੇ ਆਪਣੇ ਚਰਨ ਪਾਏ ਆ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਔਰ ਆਪਣੀ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਵੱਲੋਂ ਜਿਹੜਾ ਹੈਗਾ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਜੀ ਆਇਆਂ ਨੂੰ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ, ਜੈ ਸ਼੍ਰੀ ਰਾਮ, ਜੈ ਮਾਤਾ ਦੀ।
ਦੇਖੋ, ਅੱਜ ਨਗਰ ਕੌਂਸਲ ਗੁਰਾਇਆ ਦਾ ਜੋ ਚੋਣ ਬਿਗਲ ਵੱਜਾ ਆ, ਉਸ ਦੇ ਕੜੀ ਤਹਿਤ ਅੱਜ ਜਿਹੜਾ ਆਪਾਂ ਰੁੜਕਾ ਰੋਡ ਤੇ ਗੁਰਾਇਆ ਸ਼ਹਿਰ ਦੇ ਵਿੱਚ ਵਾਰਡ ਨੰਬਰ ਗਿਆਰਾਂ ਦੇ ਦਫ਼ਤਰ ਦਾ ਜਿਹੜਾ ਹੈ ਉਹ ਓਪਨਿੰਗ ਕਰ ਰਹੇ ਆ ਔਰ ਇੱਥੇ ਸਾਰੀਆਂ ਪ੍ਰਮੁੱਖ ਸ਼ਖਸੀਅਤਾਂ ਜਿਹੜੀਆਂ ਹਨ ਇਸ ਵਾਰਡ ਦੀਆਂ ਜਿਹੜੀਆਂ ਉਹ ਇਕੱਤਰਿਤ ਹੋਈਆਂ ਆ। ਇੱਥੇ ਵਾਰਡ ਨੰਬਰ ਗਿਆਰਾਂ ਦੇ ਜਿਹੜੇ ਹੈਗੇ ਆ ਸਤਿਕਾਰਤ ਸਾਡੇ ਬਹੁਤ ਹੀ ਸਾਡਾ ਸਾਥੀ ਹੈਗਾ ਆ ਸੰਜੀਵ ਹੀਰ ਜੀ, ਉਹਨਾਂ ਦੀ ਧਰਮ ਪਤਨੀ ਸ਼੍ਰੀਮਤੀ ਬਲਵਿੰਦਰ ਕੌਰ ਜੀ ਜਿਹੜੇ ਹੈਗੇ ਇੱਥੇ ਸਾਡੇ ਉਮੀਦਵਾਰ ਨੇ ਆਮ ਆਦਮੀ ਪਾਰਟੀ ਦੇ। ਬਹੁਤ ਹੀ ਵਧੀਆ ਇਹ ਸਮਾਜ ਸੇਵੀ, ਹਰ ਪੱਖ ਤੋਂ ਜਿਹੜਾ ਹੈਗਾ ਸਮਾਜ ਦੇ ਨਾਲ ਖੜ੍ਹਨ ਵਾਲੇ ਇਹ ਨਾਗਰਿਕ ਨੇ। ਔਰ ਅੱਜ ਇੱਥੇ ਦਫ਼ਤਰ ਦਾ ਜਿਹੜਾ ਹੈ ਅਸੀਂ ਆਗਾਜ਼ ਕੀਤਾ ਆ ਸਾਡੇ ਬਲਾਕ ਪ੍ਰਧਾਨ ਸੁਰਿੰਦਰ ਜੀ, ਉਹਨਾਂ ਦੀ ਰਹਿਨਮਾਈ ਦੇ ਵਿੱਚ, ਸੰਜੀਵ ਹੀਰ ਉਹਨਾਂ ਦੀ ਰਹਿਨਮਾਈ ਦੇ ਵਿੱਚ, ਖਾਸ ਤੌਰ ਤੇ ਸਾਡੇ ਜਿਹੜੇ ਹੈਗੇ ਆ ਚੇਅਰਮੈਨ ਰੋਸ਼ਨ ਲਾਲ ਰੋਸ਼ੀ ਜੀ, ਜਿਹੜੇ ਮਾਰਕੀਟ ਕਮੇਟੀ ਗੁਰਾਇਆ ਤੋਂ, ਮਾਰਕੀਟ ਕਮੇਟੀ ਫਿਲੌਰ ਤੋਂ ਨੇ, ਉਹਨਾਂ ਦੀ ਰਹਿਨਮਾਈ ਔਰ ਪ੍ਰਦੀਪ ਦੁੱਗਲ ਜੀ ਜਿਹੜੇ ਚੇਅਰਮੈਨ ਗੁਰਾਇਆ ਦੇ ਨਗਰ ਕਮੇਟੀ ਦੇ ਨੇ, ਉਹਨਾਂ ਦੀ ਰਹਿਨਮਾਈ ਦੇ ਵਿੱਚ ਜਿਹੜਾ ਹੈਗਾ ਇਹ ਚੋਣ ਜਿਹੜੀ ਹੈਗੀ ਅਸੀਂ ਲੜਨ ਜਾ ਰਹੇ ਆ। ਤੁਹਾਡੇ ਮੀਡੀਆ ਦੇ ਸਾਥੀ ਜਿਹੜੇ ਹੈਗੇ ਸਾਡਾ ਬਹੁਤ ਹੀ ਸਾਥ ਦੇ ਰਹੇ ਆ ਔਰ ਇਸ ਵਕਤ ਜਿਹੜੇ ਹੈਗੇ ਆ ਪੂਰੀ ਆਮ ਆਦਮੀ ਪਾਰਟੀ ਦੀ ਹਨੇਰੀ ਆ, ਕਿਉਂਕਿ ਵਿਕਾਸ ਦੇ ਕੰਮ ਤੁਸੀਂ ਦੇਖਿਆ ਕਿ ਪਿਛਲੇ ਢਾਈ ਸਾਲ ਤੋਂ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਜੋ ਬਚਨ ਕੀਤੇ ਸੀ, ਜੋ ਵਾਅਦੇ ਕੀਤੇ ਸੀ ਚੋਣਾਂ ਦੇ ਵਿੱਚ, ਉਹ ਪੂਰੇ ਹੋਏ ਨੇ। ਅਸੀਂ ਪੰਜਾਹ ਹਜ਼ਾਰ ਦੇ ਲਗਭਗ ਕਰੀਬ ਜਿਹੜੇ ਹੈਗੇ ਅਸੀਂ ਨੌਕਰੀਆਂ ਦੇ ਦਿੱਤੀਆਂ ਆਈਆਂ। ਇਸ ਜੇ ਅਸੀਂ ਗੁਰਾਇਆ ਸ਼ਹਿਰ ਦੀ ਗੱਲ ਕਰੀਏ, ਗੁਰਾਇਆ ਸ਼ਹਿਰ ਦੇ ਵਿੱਚ ਤੁਹਾਡੇ ਸਾਹਮਣੇ ਜਿਹੜਾ ਹੈਗਾ ਮੁਹੱਲਾ ਕਲੀਨਿਕ ਜਿਹੜਾ ਹੈਗਾ ਇਹਨਾਂ ਮੁਹੱਲਿਆਂ ਦੇ ਲਈ ਖੋਲ੍ਹਿਆ ਆ, ਉੱਥੋਂ ਅਨੇਕਾਂ ਲੋਕ ਜਿਹੜੇ ਹੈਗੇ ਉਹਦੀ ਸੁਵਿਧਾ ਲੈ ਰਹੇ ਆ। ਔਰ ਇਸੇ ਹੀ ਰੋਡ 'ਤੇ ਜਦੋਂ ਕਿ ਟੁੱਟੀ ਸੜਕ ਸੀ, ਜਦੋਂ ਸਾਡੇ ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਹੋਰੀ ਆਏ ਸੀ, ਉਹਨਾਂ ਨੇ ਕਿਹਾ ਸੀ ਇਹ ਸੜਕ ਮਲਾਈ ਵਾਂਗ ਬਣਾਵਾਂਗੇ। ਤੁਹਾਡੇ ਸਾਹਮਣੇ ਉਹ ਸੜਕ ਵੀ ਜਿਹੜੀ ਹੈਗੀ ਆ ਮੁਕੰਮਲ ਹੋ ਗਈ ਆ। ਔਰ ਨਾਲ ਦੀ ਨਾਲ ਇਸ ਗੁਰਾਇਆ ਸ਼ਹਿਰ ਦੀ ਇੱਕ ਬਹੁਤ ਵੱਡੀ ਸਮੱਸਿਆ ਸੀ ਸੀਵਰੇਜ ਟਰੀਟਮੈਂਟ ਪਲਾਂਟ, ਉਹ ਵੀ ਜਿਹੜਾ ਹੈਗਾ ਆਪਣਾ ਕੰਮ ਕਰਨਾ ਸ਼ੁਰੂ ਉਸਨੇ ਕਰ ਦਿੱਤਾ। ਹੁਣ ਪਿੰਡਾਂ ਦੇ ਆਪਣੀਆਂ ਜਿਹੜੀਆਂ ਨਾਲੀਆਂ ਆ ਤੁਸੀਂ ਦੇਖਦੇ ਆ, ਨਾਲੀਆਂ ਦੇ ਵਿੱਚ ਜਿਹੜਾ ਹੁਣ ਤੁਹਾਨੂੰ ਪਾਣੀ ਨਹੀਂ ਦਿਸੇਗਾ ਔਰ ਸਾਫ਼ ਸੁਥਰਾ ਜਿਹੜਾ ਹੈਗਾ ਆ ਮਾਹੌਲ ਬਣੇਗਾ। ਔਰ ਨਾਲ ਦੀ ਨਾਲ ਇੱਕ ਇੱਥੇ ਬਹੁਤ ਹੀ ਵੱਡੀ ਮੁਸ਼ਕਲ ਸੀ ਕਿ ਆਪਾਂ ਨੂੰ ਅੱਧਾ ਅੱਧਾ ਘੰਟਾ ਜਿਹੜਾ ਸੀ ਫਾਟਕ ਖੁੱਲ੍ਹਣ ਦੀ ਜਿਹੜੀ ਸੀ ਇੰਤਜ਼ਾਰ ਕਰਨਾ ਪੈਂਦਾ ਸੀਗਾ। ਅਸੀਂ ਉਹ ਜਿਹੜੀ ਹੈਗੀ ਆ ਬਹੁਤ ਹੀ ਤੁਹਾਡੀ ਉਚੇਚੀ ਮੰਗ ਨੂੰ ਲੈ ਕੇ ਅਸੀਂ ਜਿਹੜਾ ਹੈਗਾ ਆ ਕੇਂਦਰ ਦੇ ਵਿੱਚ ਗੱਲ ਕੀਤੀ ਹੈਗੀ ਆ, ਰੇਲਵੇ ਵਿਭਾਗ ਨਾਲ ਮੁੱਦਾ ਉਠਾਇਆ ਤਾਂ ਇੱਥੇ ਜਿਹੜਾ ਹੈਗਾ ਅੰਡਰ ਬ੍ਰਿਜ ਜਿਹੜਾ ਸਰਗੁੰਦੀ ਰੋਡ ਤੋਂ ਲੈ ਕੇ ਰੇਲਵੇ ਸਟੇਸ਼ਨ ਦੀ ਸੜਕ ਤੱਕ ਜਿਹੜਾ ਹੈਗਾ ਅੰਡਰਬ੍ਰਿਜ ਜਿਹੜਾ ਹੈਗਾ, ਉਹ ਵੀ ਮਨਜ਼ੂਰ ਹੋ ਗਿਆ, ਉਹ ਵੀ ਟਨਿਓਰ ਦੇ ਵਿੱਚ ਜਿਹੜਾ ਹੈਗਾ ਬਣਨ ਜਾ ਰਿਹਾ ਹੈਗਾ। ਸੋ ਤੁਹਾਡੀ ਸੇਵਾ ਦੇ ਵਿੱਚ ਜਿਹੜੀ ਹੈਗੀ ਹੈ ਸਮੁੱਚੀ ਟੀਮ ਜਿਹੜੀ ਹੈ ਕੰਮ ਕਰੇਗੀ। ਸੋ ਆਓ ਡਟ ਕੇ ਸਾਥ ਦਿਓ, ਇਹਨਾਂ ਦੇ ਹੱਥ ਮਜ਼ਬੂਤ ਕਰੋ ਤਾਂ ਕਿ ਜਿਹੜਾ ਹੈਗਾ ਇਹ ਹੋਰ ਵਿਕਾਸ ਦੇ ਕੰਮਾਂ ਦੀਆਂ ਨੇਰੀਆਂ ਲਿਆਉਣ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।